ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ। ਆਓ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਵਡਿਆਈਆਂ ਹੋ ਰਹੀਆਂ ਨੇ, ਭੈਣ ਨਾਨਕੀ ਦੇ ਵੀਰ ਦੀਆਂ ਵਡਿਆਈਆਂ ਹੋ ਰਹੀਆਂ ਨੇ। ਸਤਿਕਾਰਯੋਗ ਸਾਡੇ ਮਾਨਯੋਗ ਵੀਰ ਜੀ, ਵਾਹ, ਸਾਡੇ ਵੀਰ ਜੀ ਬਹੁਤ ਸਾਰੀ ਮਾਇਆ ਹਾਸਲ ਕਰਕੇ ਗਏ ਨੇ। ਬਾਬਾ ਜੀ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ। ਆਓ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਕਰਨ ਕਰਾਵਣ ਆਪੇ। ਆਓ, ਉਹਨਾਂ ਦੀਆਂ ਵਡਿਆਈਆਂ ਹੋ ਰਹੀਆਂ। ਬੜੇ ਪਿਆਰ ਨਾਲ ਭਾਈ ਨੂੰ ਭਾਵ ਸਰਕਾਰ ਦੇ ਵਿੱਚ ਹੋਵੇ, ਇੰਜ ਬੇਨਤੀ ਕੀਤੀ ਜਾ ਰਹੀ ਹੈ ਜੀ।
ਭੈਣ ਨਾਨਕੀ ਸ਼ੁਕਰ ਕਰਦੀ, ਖੁਸ਼ੀਆਂ ਖੂਬ ਮਨਾਈਆਂ, ਵੰਡੀਆਂ ਜਾਂਦੇ ਮਠਿਆਈਆਂ ਸਭ ਨੂੰ, ਮਿਲੀਆਂ ਬਹੁਤ ਵਧਾਈਆਂ। ਭੈਣ ਨਾਨਕੀ ਸ਼ੁਕਰ ਕਰਦੀ, ਖੁਸ਼ੀਆਂ ਖੂਬ ਮਨਾਈਆਂ, ਵੰਡੀਆਂ ਜਾਂਦੇ ਮਠਿਆਈਆਂ ਸਭ ਨੂੰ, ਮਿਲੀਆਂ ਬਹੁਤ ਵਧਾਈਆਂ। ਹਰ ਪਾਸੇ ਮਹਿਮਾ ਭਰਿਆ ਪਾਰੇ, ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ, ਧਾਰ ਕੇ ਰੂਪ ਅਕਾਲ। ਰੋਗ ਸੋਗ ਸਭ ਗਮੀਆਂ ਉੱਡੀਆਂ, ਹਰ ਪਾਸੇ ਹੈ ਵਰਖਾ, ਸੁਮਨ ਪਕੜ ਕੇ ਦੇਵੀਆਂ ਦੇਵਤੇ ਆਏ ਕਰਨੇ ਵਰਖਾ। ਰੋਗ ਸੋਗ ਸਭ ਗਮੀਆਂ ਉੱਡੀਆਂ, ਹਰ ਪਾਸੇ ਹੈ ਵਰਖਾ, ਸੁਮਨ ਪਕੜ ਕੇ ਦੇਵੀਆਂ ਦੇਵਤੇ ਆਏ ਕਰਨੇ ਵਰਖਾ। ਮਰ ਜਾਇਆ ਤੇ ਆ ਗਈ ਅੱਜ ਬਹਾਰ, ਕਲ ਵਿੱਚ ਪ੍ਰਗਟਿਆ ਗੁਰੂ ਨਾਨਕ ਨਿਰੰਕਾਰ, ਮਾਲਕ ਸ੍ਰਿਸ਼ਟੀ ਦਾ, ਧਾਰ ਕੇ ਰੂਪ ਅਕਾਲ।
ਵੱਡੇ ਭਾਈ ਰਸਤਾ ਛੱਡ ਕੇ, ਰੂਪ ਦੀ ਰਸਤਾ ਛੱਡ ਕੇ, ਧਰਮ ਰਸਤਾ ਛੱਡ ਕੇ ਖੜੋ। ਇਹ ਨਗਰ ਦਾ ਰਸਤਾ ਛੱਡ ਕੇ ਖੜੋ, ਭੈਣ ਜੀ, ਨਗਰ ਦਾ ਰਸਤਾ ਛੱਡ ਕੇ। ਵੱਡੇ ਭਾਈ ਸਾਹਿਬ ਜੀ ਗੁਰੂ ਨਾਨਕ ਦੇ ਚਰਨਾਂ ਵਿੱਚ ਅਰਦਾਸ ਕਰਦੇ, ਮਹਾਰਾਜ ਕੰਨੇ ਕਿੰਨੇ ਮਨ
ਹਰ
ਤੁਹਾਡੇ ਖਜ਼ਾਨੇ ਸਾਹਿਬ ਦੇ ਦੀਵਾ ਉਸ ਕਰਦੇ ਤੇ ਕਿਸੇ ਦੀ ਅਰਦਾਸ ਨਹੀਂ ਜਾਂਦੀ। ਜੋ ਜੋ ਭਾਈ ਕੋਈ ਅਰਦਾਸ ਬੇਨਤੀ ਕਰਦਾ, ਉਹ ਪੂਰਨ ਹੋ ਜਾਂਦੀ ਆ। ਕਿਰਪਾ ਕਰੋ। ਭਾਈ।
ਕਿਰਪਾ ਕਰੋ, ਆਉਂਦੇ ਮੇਰੇ ਤੋਂ ਪਹਿਲਾਂ ਪਹਿਲਾਂ ਕੰਮ ਕੰਮ ਅੱਧਿਆਂ ਦੇ ਕਾਰਜ ਸਵਾਰ ਲਿਓ, ਅੱਧਿਆਂ ਦੇ ਆਉਂਦੇ ਸਾਰ ਹੀ ਹੋ ਜਾਣਗੇ। ਕਿਰਪਾ ਕਰਦੇ ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਦੀਨ ਦੁਨੀਆ ਵਾਲੀ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਸਿਫਤਾਂ ਹੋ ਰਹੀਆਂ ਨੇ। ਆਓ ਸਰਵਣ ਕਰੋ, ਨਾਲ ਨਾਲ ਗੁਰੂ ਦਾ ਲੰਗਰ ਚੱਲ ਰਿਹਾ, ਲੰਗਰ ਵੀ ਛਕੋ ਤੇ ਭਾਈ ਤਨ ਦੀ ਖੁਰਾਕ ਵੀ ਚੱਲ ਰਹੀ ਹੈ ਤੇ ਮਨ ਦੀ ਖੁਰਾਕ ਵੀ ਚੱਲ ਰਹੀ ਹੈ। ਤਨ ਦੀ ਖੁਰਾਕ ਗੁਰੂ ਕਾ ਲੰਗਰ, ਖੀਰ ਪਕੌੜੇ, ਮਨ ਦੀ ਖੁਰਾਕ ਗੁਰੂ ਕੀ ਬਾਣੀ, ਗੁਰੂ ਦਾ ਹਰਜਸ, ਗੁਰੂ ਦਾ ਅਭਿਆਸ, ਉਹ ਇੱਧਰ ਚੱਲ ਰਿਹਾ। ਸਾਡੇ ਵੱਲ ਵੀ ਖਿਆਲ ਕਰੋ ਤੇ ਸ਼ਰਮ ਕਰੋ ਗੁਰੂ ਨਾਨਕ ਦੀਆਂ ਸਿਫਤਾਂ। ਢਾਈ ਹਜ਼ਾਰ ਕੀਰਤਨ ਕਰਾਂਗੇ ਤੇ ਇਹ ਬੇਨਤੀ ਕੀਤੀ ਜਾ ਰਹੀ ਹੈ ਜੀ।
ਕੀ ਰਾਜਾ ਕੀ ਰੰਗਾ, ਮਾਣਕ ਮਿਲ ਗੁਰ ਜੇਤ ਗਾਉਣਗੇ, ਸੰਤ ਲਿਖੂਗਾ ਬੈਂਕਾ ਦੁਨੀਆ ਤੇ ਕਰਤਾ ਪਰ ਉਪਕਾਰ ਕਰ ਗੁਰੂ ਨਾਨਕ ਮਾਲਕ ਸ੍ਰਿਸ਼ਟੀ ਦਾ
ਮਾਲਕ ਸ੍ਰਿਸ਼ਟੀ ਦਾ ਧਾਰ ਕੇ ਰੂਪ ਅਕਾਲ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਵਿਦਵਾਨ ਨੇ ਸਿਫਤ ਲਿਖੀ ਹੈ। ਉਹ ਕਹਿੰਦਾ, ਨਾਨਕ ਪਾਤਸ਼ਾਹ ਚਾਹਣ ਦਾ ਚਿੱਤ ਮੇਰਾ, ਨਾਨਕ ਪਾਤਸ਼ਾਹ ਚਾਹਣ ਦਾ ਚਿੱਤ ਮੇਰਾ, ਅਠੇ ਪਿਆਰ ਹੀ ਰੋਜ਼ਗਾਰ ਤੇਰੇ, ਤੇਰੇ ਚਰਨਾਂ ਦੇ ਮਗਰ ਲੱਗਾ ਫਿਰੇ ਮੱਕਾ, ਝਾੜੂ ਦੇਵੀਆਂ ਫੇਰ ਦਰਬਾਰ ਤੇਰੇ, ਮੈਂ ਵੀ ਤੇਰੇ ਚਰਨਾਂ ਦਾ ਸੇਵਾਦਾਰ ਬਣ ਜਾ, ਜਿਹੜੇ ਸੱਪ ਵਰਗੇ ਸੇਵਾਦਾਰ ਤੇਰੇ। ਗੀਤਾ ਇੱਕ ਮੇਰੀ ਸੱਚੇ ਪਾਤਸ਼ਾਹ ਦੀ ਚੋਰ ਦੇ ਨਜ਼ਰ ਬੇਸ਼ੁਮਾਰ ਤੇਰੀ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਚੋਟੀ ਪ੍ਰੀਤਮ ਨੇ ਆਓ ਗੁਰੂ ਨਾਨਕ ਦੇ ਚਰਨਾਂ ਵਿੱਚੋਂ ਮਿਲਦੀ ਨਾਮ ਖੁਮਾਰੀ, ਨਾਮ ਖੁਮਾਰੀ ਨਾਨਕਾ ਤੇਰੀ ਵੇ ਗੁਰਵਾਰ। ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਸਾਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਲੰਗਰ ਛਕ ਕੇ, ਗੁਰੂ ਦਾ ਲੰਗਰ ਛਕ ਕੇ ਜਾਓ ਜੀ, ਲੰਗਰ ਛਕ ਕੇ ਜਾਓ ਵੀਰ ਜੀ, ਗੁਰੂ ਦਾ ਲੰਗਰ ਛਕ ਕੇ, ਗੁਰੂ ਦਾ ਲੰਗਰ ਛਕ ਕੇ ਜਾਓ ਜੀ।